ਪ੍ਰੀਏ ਦੀ ਮਲਚਿੰਗ ਵਿਧੀ ਵਾਲੀ ਕਣਕ। ਪਾਣੀ ਭਰਿਆ ਹੋਇਆ। ਇਹਨੂੰ ਬੰਦਿਆਂ ਨੇ ਬਹੁਤ ਤੰਗ ਕਰਿਆ, ਕਹਿੰਦੇ ਯਾਰ ਵਾਹ ਦੇ, ਕੀ ਆ ਇਹ 'ਚ ਪਰਾਲੀ 'ਚ ਬੀਜਤੀ ਨਾ। ਦੇਖੋ ਅੱਜ 5 ਕਿੱਲੇ ਬੀਜੇ ਨੇ ਬੰਦੇ ਨੇ। 1 ਕਿੱਲਾ ਨੇ ਨਾਗਰੀ ਬੀਜਿਆ ਹੋਇਆ, 4 ਕਿੱਲੇ ਬੀਜੇ ਨੇ ਇਹਨੇ ਪੜੌਦੀ। ਉੱਪਰ ਦੇਖ ਲਓ ਮਿੱਤਰੋ, ਜਿਹੜੀ ਆਪਾਂ ਦੂਜੇ ਬੀਜੇ ਨੇ ਰੂਟਾਵੇਟਰ ਨਾਲ ਵਾਹੀ ਕਰਕੇ, ਉਹਨਾਂ ਨਾਲੋਂ ਕਿਤੇ ਵਧੀਆ ਪਰਾਲੀ ਵਾਲੀ ਕਣਕ। ਪਾਣੀ ਲੱਗਿਆ ਆ। ਅੱਜ ਪੰਮਾ ਉਰੇ ਆਇਆ ਨਹੀਂ, ਕਹਿੰਦਾ ਤਾਂ ਸੀਗਾ ਮੈਂ ਆਉਣਾ। ਪੰਮਾ ਭਗਾਨਪੁਰੀਆ। ਪਹਿਲਾਂ ਤਾਂ ਇਹ ਵੀ ਡਰਦਾ ਸੀ ਯਾਰ, ਹੁਣ ਮਾਰਦਾ ਛਾਲਾਂ। ਕਹਿੰਦਾ ਅਗਲੇ ਸਾਲ ਸਾਰੀ ਉਹ ਪਰਾਲੀ 'ਚ ਬੀਜਣੀ ਆ ਮਲਚਿੰਗ ਵਿਧੀ ਦੁਆਰਾ ਹੀ। ਉੱਪੜੇ। ਇੱਧਰ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ ਇਹਦੇ। ਪਹਿਲਾਂ ਤਾਂ ਇਹਦੇ ਪਿੰਡ ਦੇ ਡਰਾਈ ਗਏ ਨੇ ਇਹਨੂੰ, ਤੂੰ ਕਾਹਨੂੰ ਯਾਰ ਕਿਸੇ ਦੇ ਮਗਰ ਲੱਗਣ ਲੱਗਿਆ। ਇਹਨੇ ਡਾਈ ਨਹੀਂ ਪਾਇਆ। ਇਹ ਆਪੇ ਦੱਸਦਾ ਸੀ, ਕਹਿੰਦਾ ਮੈਂ ਪੁੱਛਿਆ ਸੀ, ਮੈਂ ਡਾਈ ਕਿੰਨਾ ਪਾਇਆ? ਡਾਈ ਕਹਿੰਦਾ ਮੈਂ ਪਾਇਆ ਨਹੀਂ। ਇਹਨੇ ਇੱਕ ਥੋੜ੍ਹੀ ਜਿਹੀ ਗਲਤੀ ਕਰੀ ਹੋਈ ਆ, ਖੜ੍ਹੀ ਜੀਰੀ ਦੇ ਵਿੱਚ ਛੱਟਾ ਮਾਰਿਆ ਕਿੱਲੇ 'ਚ। ਯਾਰ ਖੜ੍ਹੀ ਜੀਰੀ ਦੇ ਵਿੱਚ ਛੱਟਾ ਮਾਰਨਾ ਬਹੁਤ ਔਖਾ। ਪਹਿਲੀ ਵਾਰ ਬੀਜੀ ਤੀ, ਪਤੰਦਰ ਧੱਕੜ ਜੱਟ ਵਾਂਗੂ ਚੱਲ ਪਿਆ। ਦੇਖ ਲਓ, ਖੜ੍ਹੀ ਜੀਰੀ 'ਚ ਛੱਟਾ ਮਾਰਿਆ ਹੋਇਆ ਵੀ ਕਣਕ ਕਿੰਨੀ ਵਧੀਆ।
ਇੱਧਰ ਇਹਨੇ ਜੀਰੀ ਵੱਢ ਕੇ ਇਹ ਖੇਤਾਂ 'ਚ ਫੇਰ ਛਿੱਟਾ ਮਾਰ ਕੇ ਕਟਰ ਫੇਰਿਆ ਹੋਇਆ। ਯਾਰ ਪਰਾਲੀ ਦਾ ਹੱਲ ਆ, ਚਾਹੇ ਤੁਸੀਂ ਮਲਚਿੰਗ ਵਿਧੀ ਵਾਲੀ ਛਿੱਟਾ ਮਾਰ ਕੇ ਕਟਰ ਫੇਰ ਲਓ। ਛਿੱਟਾ ਮਾਰਨਾ ਥੋੜ੍ਹਾ ਜਿਹਾ ਦੂਹਰਾ ਔਖਾ ਲੱਗਦਾ, ਫਿਰ ਉਹਦਾ ਮਾਰਨਾ, ਇਹਦੇ ਨਾਲ ਤਾਂ ਸਰਫੇਸ ਸੀਡਰ ਮਸ਼ੀਨ ਪਾਓ, ਕਣਕ ਬੀਜ ਲਓ। ਯਾਰ ਪਹਿਲਾਂ ਇੱਕ ਮਹੀਨਾ ਜ਼ਰੂਰ ਦੇਖਣ ਨੂੰ ਲੋਕ ਤੰਗ ਕਰਦੇ ਆ, ਡਰਾਈ ਜਾਂਦੇ ਆ, ਉਹਦੇ ਬਾਅਦ 'ਚ ਤਾਂ ਫਿਰ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਹੁਣ। ਇਹ ਸੜਕ ਦੇ ਉੱਪਰ ਹੀ ਖੇਤ ਨੇ ਇਹਦੇ। ਆ ਪੜੌਦੀ ਤੋਂ ਆਉਂਦੀ ਆ ਸੜਕ ਆ, ਜਾਂਦਾ ਮੋਟਰਸਾਈਕਲ ਵਾਲਾ। ਇੱਧਰ ਪੜੌਦੀ ਪਿੰਡ ਆ ਗਿਆ, ਇੱਧਰ ਭਗਾਨਪੁਰ ਆ ਗਿਆ, ਰੋਡ ਦੇ ਉੱਤੇ ਖੇਤ ਆ। ਯਾਰ ਜਿਹੜਾ ਤੁਹਾਡੇ ਆਲੇ ਦੁਆਲੇ ਕਿਤੇ ਖੇਤ ਬੀਜਿਆ, ਉਹਦੇ 'ਚ ਮਾੜੀ ਜਿਹੀ ਨਿਗਾਹ ਮਾਰਿਆ ਕਰੋ ਵੀਰ, ਪਤਾ ਲੱਗ ਜਾਂਦਾ ਖੜ੍ਹੀ ਕਣਕ ਦਾ। ਦੇਖਣ ਤੇ ਸੁਣਨ 'ਚ ਬਹੁਤ ਫਰਕ ਆ। ਤੇ ਹੁਣ ਆਪਾਂ ਦੇਖਦੇ ਹਾਂ ਕਿ ਇਹਦੇ 'ਚ ਬਹੁਤ ਫਰਕ ਆ। ਉਹ ਜਾਂਦਾ ਪੰਮੇ ਦਾ ਮੁੰਡਾ। ਬੀਜੀ ਹੋਈ ਕਣਕ ਦੇਖਿਓ ਯਾਰ, ਜਿੱਥੇ ਵੀ ਤੁਹਾਡੇ ਨੇੜੇ ਕੋਈ ਖੇਤ ਆ ਨਾ ਕਿਸੇ ਦਾ, ਫੇਰ ਲੱਗਦਾ ਪਤਾ। ਯਾਰ ਇਹ ਤਾਂ ਮਹਿਕਮੇ ਵਾਲਿਆਂ ਨੂੰ ਚਾਹੀਦਾ ਹੁਣ ਬਈ, ਜਿੱਥੇ ਜਿੱਥੇ ਇਹ ਖੇਤਾਂ 'ਚ ਬਿਜਾਈ ਹੋਈ ਹੋਈ ਆ ਸਰਫੇਸ ਸੀਡਰ ਦੀ ਜਾਂ ਮਲਚਿੰਗ ਵਿਧੀ ਵਾਲੀ, ਉਹਨਾਂ ਨੂੰ ਜਿਹੜੇ ਆਪਣੇ ਪਿੰਡਾਂ 'ਚ ਕੈਂਪ ਲਾਉਂਦੇ ਨੇ, ਉਹਦਾ ਤਾਂ ਕੋਈ ਫਾਇਦਾ ਨਹੀਂ ਯਾਰ, ਉਹ ਸਮੋਸੇ ਜਿਹੇ ਖਿਲਾਉਣ ਦਾ। ਉਹਦੇ ਨਾਲ ਤਾਂ ਹੁਣ ਜ਼ਿਮੀਂਦਾਰਾਂ ਨੂੰ ਲਿਜਾ ਕੇ ਖੇਤਾਂ 'ਚ ਦਿਖਾਉਣ, ਜਿਵੇਂ ਆ ਮਲਚਿੰਗ ਵਿਧੀ ਵਾਲੀ ਹੋਈ, ਸਰਫੇਸ ਸੀਡਰ ਵਾਲੀ ਹੋਈ, ਤਾਂ ਫਾਇਦਾ। ਉਹਦਾ ਤਾਂ ਕੋਈ ਫਾਇਦਾ ਨਹੀਂ ਦੂਜੀ ਦਾ ਤਾਂ।
ਮੈਂ ਤਾਂ ਕਈ ਵਾਰ ਸਮਰਾਲੇ ਮਹਿਕਮੇ ਵਾਲਿਆਂ ਨੂੰ ਕਿਹਾ, ਮਾਂ ਜੀ ਤੁਸੀਂ ਜਿਹੜੇ ਪਿੰਡਾਂ 'ਚ ਕੈਂਪ ਲਾਉਂਦੇ ਹੋ ਉਹਦਾ ਤਾਂ ਕੋਈ ਫਾਇਦਾ ਨਹੀਂ। ਕੈਂਪ ਲਾਉਣੇ ਨੇ ਤੁਸੀਂ ਆਹ ਖੇਤਾਂ 'ਚ ਦਿਖਾਇਆ ਕਰੋ ਜ਼ਿਮੀਂਦਾਰਾਂ ਨੂੰ ਜਾ ਕੇ। ਪਰ ਮਹਿਕਮੇ ਵਾਲੇ ਯਾਰ ਆਪਣੇ ਖੇਤ 'ਚ ਆਉਣਗੇ ਤਾਂ ਹੀ ਆ। ਮਹਿਕਮੇ ਵਾਲਿਆਂ ਨੂੰ ਵੱਧ ਤਾਂ ਆਪਾਂ ਦੱਬੀ ਫਿਰਦੇ ਹਾਂ ਕੀਲੀ।